ਗਏ, ਪਰ ਉਹ ਸਾਹਿਬਜ਼ਾਦੇ ਡੋਲੇ ਨਹੀਂ। ਜਦੋਂ ਪਹਿਲੀ ਪੇਸ਼ੀ ਤੋਂ ਬਾਅਦ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਕੋਲ ਵਾਪਸ ਆਏ, ਵਾਪਸ ਆ ਕੇ ਸਾਰੀ ਵਾਰਤਾ ਦੱਸਦੇ ਨੇ, ਤੇ ਫਿਰ ਇੱਥੇ ਮਾਤਾ ਗੁਜਰ ਕੌਰ ਜੀ ਆਪਣੇ ਬੱਚਿਆਂ ਨੂੰ ਜਿਹੜੀ ਸਿੱਖਿਆ ਦੇ ਰਹੇ ਨੇ, ਉਸ ਵੇਲੇ ਦੀ ਵਾਰਤਾ ਕਵੀਸ਼ਰ ਜੱਥਾ ਆਪ ਸਭ ਸੰਗਤਾਂ ਦੇ ਸਾਹਮਣੇ ਇਉਂ ਪੇਸ਼ ਕਰਦਾ ਹੈ।
ਚਰਖੜੀਏ ਚੜ ਜਾਇਓ ਕੁੱਦਿਓ ਸੂਲੀ ਵੇ, ਸੇਜ ਕਿੱਲਾਂ ਦੀ ਸਮਝੋ ਫੁੱਲ ਤੋਂ ਕੂਲੀ ਵੇ, ਆ ਸੇਜ ਕਿੱਲਾਂ ਦੀ ਸਮਝੋ ਫੁੱਲ ਤੋਂ ਕੂਲੀ ਵੇ।
ਮਤੀ ਦਾਸ ਦੇ ਵਾਂਗਰ ਕਸ਼ਟ ਸਹਾਰਿਓ ਵੇ, ਸਿਰ ਜਾਵੇ ਲੱਖ ਵਾਰ ਸਿਦਕ ਨਾ ਹਾਰਿਓ ਵੇ, ਸਿਰ ਜਾਵੇ ਲੱਖ ਵਾਰ ਸਿਦਕ ਨਾ ਹਾਰਿਓ ਵੇ।
ਇੱਕ ਦਰ ਚਮੜੀ ਨੋਚਣ, ਇੱਕ ਦਰ ਚਮੜੀ ਨੋਚਣ ਨਾ ਜਮੂਰਾਂ ਦੇ, ਤੇ ਦੂਜੇ ਪਾਸੇ ਦੇਵਨ ਡੋਲੇ ਹੂਰਾਂ ਦੇ, ਉਹ ਦੂਜੇ ਪਾਸੇ ਦੇਵਨ ਡੋਲੇ ਹੂਰਾਂ ਦੇ।
ਧਰਮਰਾਜ ਦੀ ਧੀ ਨੂੰ ਜਾ ਸਤਕਾਰਿਓ ਵੇ, ਸਿਰ ਜਾਵੇ ਲੱਖ ਵਾਰ ਸਿਦਕ ਨਾ ਹਾਰਿਓ ਵੇ, ਸਿਰ ਜਾਵੇ ਲੱਖ ਵਾਰ ਸਿਦਕ ਨਾ ਹਾਰਿਓ ਵੇ।
ਮਰਿਓ ਦੂਜਿਓਂ ਦੂਜਾ ਰਹਿ ਕੇ ਧੀਮਾ ਵੇ, ਤੁਸੀਂ ਪੈ ਜੋ ਭੱਠੀ ਵਿੱਚ ਬਣ ਕੇ ਕੀਮਾ ਕੀਮਾ ਵੇ, ਤੁਸੀਂ ਪੈ ਜੋ ਭੱਠੀ ਵਿੱਚ ਬਣ ਕੇ ਕੀਮਾ ਕੀਮਾ ਵੇ।
ਓ ਮੌਤ ਦਾ ਸੌਦਾ ਜਾਵਣ ਜਾਰਿਓ ਵੇ, ਸਿਰ ਜਾਵੇ ਲੱਖ ਵਾਰ ਸਿਦਕ ਨਾ ਹਾਰਿਓ ਵੇ, ਸਿਰ ਜਾਵੇ ਲੱਖ ਵਾਰ ਸਿਦਕ ਨਾ ਹਾਰਿਓ ਵੇ।
ਧਰਤੀ ਦੇ ਵਿੱਚ ਗੱਡਣਾ, ਧਰਤੀ ਦੇ ਵਿੱਚ ਗੱਡਣ ਕੋਲੋਂ ਪੀੜਨ ਜੇ, ਉਹ ਦੇਗਾਂ ਵਿੱਚ ਉਬਾਲਣ ਤਵੀਆਂ ਪੀੜਨ ਜੇ, ਉਹ ਦੇਗਾਂ ਵਿੱਚ ਉਬਾਲਣ ਤਵੀਆਂ ਪੀੜਨ ਜੇ।
ਦਿਆਲੇ ਵਾਂਗਰ ਕਸ਼ਟ ਸਹਾਰੋ ਵੇ, ਸਿਰ ਜਾਵੇ ਲੱਖ ਵਾਰ ਸਿਦਕ ਨਾ ਹਾਰਿਓ ਵੇ, ਸਿਰ ਜਾਵੇ ਲੱਖ ਵਾਰ ਸਿਦਕ ਨਾ ਹਾਰਿਓ ਵੇ।
ਖੂਨ ਪਿਆਸੀ ਧਰਤੀ ਉੱਤੇ ਡੋਲਿਓ ਵੇ, ਜਾਂ ਸਤਿ ਸ੍ਰੀ ਅਕਾਲ ਗੱਜ ਕੇ ਬੋਲਿਓ ਵੇ, ਜਾਂ ਸਤਿ ਸ੍ਰੀ ਅਕਾਲ ਗੱਜ ਕੇ ਬੋਲਿਓ।
ਦਿੱਲੀ ਤਾਈਂ ਪਾ ਦਿਓ ਗੂੰਜ ਜਕਾਰਿਓ ਵੇ, ਸਿਰ ਜਾਵੇ ਲੱਖ ਵਾਰ ਸਿਦਕ ਨਾ ਹਾਰਿਓ ਵੇ।
ਸਿਰ ਜਾਵੇ ਲੱਖ ਵਾਰ ਸਿਦਕ ਨਾ ਹਾਰਿਓ।
ਸੰਗਤ।